ਸ਼ੇਰ ਕਰਦਾ ਵਹਿਗੁਰਜ ਜੀ ਦਾ ਕਲਸਾ ਵੈਲਕਮ ਦੀ ਖਿਫਤੇ ਸੋ ਅੱਜ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ 77ਵੇਂ ਤੀਜੇ ਗੋਸ਼ਟੇ ਜਿਹਦੇ ਚ ਅਸੀਂ ਇੱਕ ਬੇਨਤੀ ਪੱਤਰ ਜਿਹੜਾ ਉਹ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਦਿੱਤਾ ਸੋ ਜਿਹੜੇ ਅੱਜ ਇੱਥੇ ਡਿਊਟੀ ਤੇ ਤਨਾਤ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ ਉਹਨਾਂ ਨੂੰ ਅਸੀਂ ਉਹ ਪੱਤਰ ਬੇਨਤੀ ਪੱਤਰ ਜਿਹੜਾ ਦਿੱਤਾ ਉਹਦੇ ਚ ਅਸੀਂ ਇਹ ਬੇਨਤੀ ਕੀਤੀ ਆ ਕਿ ਨੰਗੇ ਵਰੇ ਦੋੜਾ 2 ਦਸੰਬਰ ਨੂੰ ਸ਼੍ਰੀ ਕਾਲ ਤਖਤ ਸਾਹਿਬ ਵਿਖੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਸੀ ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਸੀ ਉਹਦੀ ਪ੍ਰੋੜਤਾ ਕੀਤੀ ਸੀ ਉਹਦੇ ਹੱਕ ਚ ਬੋਲੇ ਸੀ ਸੋਤੇ ਕੁਝ ਆਗੂਆਂ ਨੇ ਤੇ ਖੜਕੇ ਕਿਹਾ ਕਿ ਅਸੀਂ ਉਹ ਮਾਫੀ ਦੇ ਹੱਕ 'ਚ ਨਹੀਂ ਬੋਲੇ ਅਸੀਂ ਚੁੱਪ ਰਹੇ ਜਿਹਦੇ 'ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਚੰਦੂ ਮજરા ਅਤੇ ਬੀਬੀ ਜਗੀਰਕੌਰ ਜੋ ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਆਗੂਆਂ ਨੇ ਇੱਥੇ ਫਸੀਲ ਦੇ ਸਾਹਮਣੇ ਖੜਕੇ ਕਿਹਾ ਸੀ ਕਿ ਅਸੀਂ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਬਿਲਕੁਲ ਤਾਇਦ ਨਹੀਂ ਕੀਤੀ ਜਦੋਂ ਇੱਥੇ ਬਾਰ-ਬਾਰ ਸਿੰਘ ਸਾਹਿਬਾਨਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤੁਹਾਡੇ ਸਬੂਤ ਨੇ ਤੁਹਾਡੀਆਂ ਅਖਬਾਰਾਂ 'ਚ ਖਬਰਾਂ ਨੇ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਨੂ ਮજરા ਤਾਂ ਮੁੱਕਰੀ ਗਿਆ ਬਿਲਕੁਲੀ ਉਹ ਤਾਂ ਕਹਿੰਦੇ ਵੀ ਮੈਂ ਤਾਂ ਤૈયਦ ਕੀਤੀ ਉਹ ਨਹੀਂ ਜੀ ਮੇਰਾ ਤਾਂ ਬਿਆਨ ਜਿਹੜਾ ਉਹ ਝੂਠਾ ਐਵੇਂ ਲਾ ਦਿੱਤਾ ਗਿਆ ਪਾਰਟੀ ਵੱਲੋਂ ਤੋਂ ਉਹ ਜਦੋਂ ਬਾਅਦ ਵਿੱਚ ਜਥੇਦਾਰ ਸਾਹਿਬ ਨੇ ਕਿਹਾ ਕਿ ਤੂੰ ਉਹਦੀ ਕੋਈ ਤੋਦੀ ਕੋਈ ਕਿਹਾ ਕਿ ਮੈਂ ਮੇਰਾ ਬਿਆਨ ਗਲਤ ਹੈ ਕੋਈ ਪੱਤਰਕਾਰ ਦੇ ਮਾਨ ਇਹ ਨਹੀਂ ਕੀਤਾ ਉਹਦਾ ਜਵਾਬ ਨਹੀਂ ਦੇ ਸਕੇ ਚਲੋ ਫਿਰ ਵੀ ਉਹ ਬਾਰ-ਬਾਰ ਸਿੰਘ ਸਾਹਿਬਾਂ ਨੇ ਕਿਹਾ ਕਿ ਤੂੰ ਛੇਵੇਂ ਪਾਤਸ਼ਾਹ ਦੇ ਅੱਗੇ ਖੜਾ ਹੈ ਇਹ ਤਖਤ ਦੇ ਅੱਗੇ ਹਾਜ਼ਰ-ਨਾਜ਼ਰ ਨੇ ਗੁਰੂ ਸਾਹਿਬ ਮੇਰੀ ਪ੍ਰੀਤ ਦੇ ਮਾਲਕ ਕਿ ਸੰਗਤ ਦੇ ਸਾਹਮਣੇ ਖੜਕੇ ਕਹਿ ਕਿ ਮੈਂ ਇਹ ਗੱਲ ਕਹਿਣਾ ਕਿ ਮੈਂ ਜਿਹੜੀ ਸੌਦਾ ਸਾਧਨ ਮਾਫੀ ਦਿੱਤੀ ਸੀ ਉਹਦੇ ਹੱਕ 'ਚ ਨਹੀਂ ਬੋਲਿਆ ਤੇ ਆਪਾਂ ਦੇਖਿਆ ਕਿ ਜਦੋਂ ਮਹਾਰਾ ਸਾਹਿਬ ਬਾਰ-ਬਾਰ ਸਾਰੀ ਸੰਗਤ ਦੇ ਨਾਲ ਦੇ ਵਿੱਚ ਗਿਰਦੇ ਚ ਘੁੰਮਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੱਕ 'ਚ ਨਹੀਂ ਬੋਲਿਆ ਮੈਂ ਹੱਕ 'ਚ ਨਹੀਂ ਬੋਲਿਆ ਬੀਬੀ ਜਗੀਰ ਕੌਰ ਕਹਿੰਦੀ ਮੈਂ ਹੱਕ 'ਚ ਨਹੀਂ ਬੋਲੀ ਪਰ ਉਹ ਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਹਰੀ ਤੇ ਬੀਬੀ ਜਗੀਰ ਕੌਰ ਦੀ ਬੀਬੀ ਜਗੀਰ ਕੌਰ ਜੀ ਵੀ ਮੰਨ ਰਹੇ ਨੇ ਕਿ ਮੈਂ ਕਿ ਜਿਹੜਾ ਫੈਸਲਾ ਹੋਇਆ ਉਹ ਠੀਕ ਹੋਇਆ ਤੇ ਚੰਦੂ ਮજરા ਸਾਹਿਬ ਨੇ ਤਾਂ ਹੱਦਾਂ ਟੱਪਦੇ ਹੋਏ ਇੱਥੋਂ ਤੱਕ ਕਿਹਾ ਕਿ ਰਾਮ ਰਹੀਮ ਜੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ ਉਹ ਮਨੁੱਖਤਾ ਉਹ ਸਰਬ ਸੰਜੀ ਭਾਈਚਾਰਤਾ ਦਾ ਪ੍ਰਤੀਕ ਹੈ ਤੇ ਜਦੋਂ ਪੱਤਰਕਾਰ ਨੇ ਉਹ ਕੋਲ ਸਵਾਲ ਕੀਤਾ ਕਿ ਕੀ ਉਹ ਪੇਸ਼ ਹੋ ਕੇ ਉੱਥੇ ਮਾਫੀ ਮੰਗ ਕੇ ਆਏ ਨੇ ਕਹਿੰਦਾ ਨਹੀਂ ਹੁਣ ਤਾਂ ਆਧੁਨਿਕ ਯੁੱਗ ਆ ਗਿਆ ਹੁਣ ਤਾਂ ਵੀਡੀਓ ਕਾਨਫਰੈਂਸ ਰਹੀ ਹੁਣ ਤਾਂ ਹੋਰ ਬਣੇ ਸਾਧਨ ਆ ਗਏ ਇੱਥੋਂ ਤੱਕ ਉਹਨਾਂ ਨੇ ਸਹੀ ਠਹਿਰਾਇਆ ਗੱਲ ਇਹ ਹੈ ਵੀ ਛੇਵੇਂ ਪਾਤਸ਼ਾਹ ਦੇ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਗੁਰੂ ਦੇ ਹਾਜ਼ਰ-ਨਾਜ਼ਰ ਗੁਰੂ ਸਾਹਿਬ ਦੇ ਅੱਗੇ ਐਡਾ ਵੱਡਾ ਝੂਠ ਬੋਲ ਦੇਣਾ ਤੇ ਬਾਅਦ ਵਿੱਚ ਉਹਦੀਆਂ ਵੀਡੀਓ ਸਾਰੀਆਂ ਸਿੱਖ ਸੰਗਤ ਦੇ ਸਿੱਖ ਕੌਮ ਦੇ ਅੱਗੇ ਆ ਜਾਣੀਆਂ ਸੋ ਮੈਂ ਸਮਝਦਾ ਕਿ ਕਿਤਨਾ ਕਿਤੇ ਸਿੱਖ ਸੰਗਤ ਦੇ ਦਿਲਾਂ ਦੇ ਵਿੱਚ ਪੂਰੀ ਕੌਮ ਦੇ ਦਿਲਾਂ ਦੇ ਵਿੱਚ ਇੱਕ ਮੰਨ ਦੀ 6:00 ਵਜੇ ਕਿ ਉਹ ਕਹੋ ਜੇ ਆਗੂ ਨੇ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਤਖਤ ਦੇ ਅੱਗੇ ਖੜਕੇ ਵੀ ਝੂਠ ਬੋਲੀ ਜਾ ਰਹੇ ਨੇ ਇੰਨਾ ਝੂਠ ਕੀ ਸ੍ਰੀ ਆਮ ਤੁਸੀਂ ਮੁਕਰਗੇ ਤੇ ਤੁਹਾਡੀਆਂ ਵੀਡੀਓ ਜਨਤਕ ਪਈਆਂ ਨੇ ਸੋ ਅਸੀਂ ਅੱਜ ਯੂਥ ਅਕਾਲੀ ਦਲ ਵੱਲੋਂ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾ ਨੂੰ ਬੇਨਤੀ ਕਰਨ ਆਏ ਸੀ ਉਹ ਇੱਥੇ ਮੌਜੂਦ ਨਹੀਂ ਸਕਤਰੇਤ ਵੀ ਜਿਹੜਾ ਉਹ ਛੁੱਟੀ ਆ ਪਰ ਜਿਹੜੇ ਮੌਕੇ ਤੇ ਨਰਿੰਦਰ ਸਿੰਘ ਜੀ ਮੈਨੇਜਰ ਜਿਨ੍ਹਾਂ ਦੀ ਡਿਊਟੀ ਮਤਲਬ ਕੋਈ ਵੀ ਜਦੋਂ ਇੱਥੇ ਨਹੀਂ ਹੁੰਦਾ ਤਾਂ ਕਿਸੇ ਨਾ ਕਿਸੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ ਉਹਨਾਂ ਨੂੰ ਅਸੀਂ ਆਪਣੀ ਉਹ ਬੇਨਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਇਹ ਪੱਤਰ ਤੇ ਨਾਲ ਅਸੀਂ ਦਿੱਤੀ ਆ ਪੈਨ ਡਰਾਈਵ ਪੈਨ ਡਰਾਈਵ ਦੇ ਵਿੱਚ ਜਿਹੜੀ ਉਹ ਵੀਡੀਓ ਪਾ ਕੇ ਦਿੱਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਦੂ ਮજરા ਸਾਹਿਬ ਤੇ ਬੀਬੀ ਜ਼ਗੀਰ ਕੌਰ ਬਿਲਕੁਲ ਤਾਇਦ ਕਰ ਰਹੇ ਨੇ ਕਿ ਹਾਂ ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਆ ਉਹ ਠੀਕ ਦਿੱਤੀ ਆ ਤੇ ਸੌਦਾ ਸਾਧ ਨੂੰ ਰਾਮ ਰਹੀਮ ਜੀ ਕਹਿ ਕੇ ਸੰਬੋਧਨ ਚੰਦੂ ਮજરા ਸਾਹਿਬ ਕਰ ਰਹੇ ਨੇ ਉਹ ਸਾਰੀਆਂ ਵੀਡੀਓ ਅਸੀਂ ਪਾ ਕੇ ਪੈਨ ਡਰਾਈਵ ਵਿੱਚ ਇੱਥੇ ਸਖਤਰੇ ਤੇ ਦਿੱਤੀਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਇਹ ਦਿੱਤੀਆਂ ਜਾਣ ਤੇ ਸਿੱਖ ਸੰਗਤ ਬੇਨਤੀ ਕਰਦੀ ਆ ਪੂਰੀ ਕੌਮ ਬੇਨਤੀ ਕਰਦੀ ਆ ਕਿ ਇਹੋ ਜੇ ਆਗੂ ਜਿਹੜੇ 6ਵੇਂ ਪਾਤਸ਼ਾਹ ਦੇ ਅੱਗੇ ਖੜ ਕੇ ਝੂਠ ਬੋਲ ਗਏ ਜਿਹੜੇ ਸ੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਬਿਲਕੁਲ ਸਾਫ਼ ਸਬੂਤ ਪਏ ਨੇ ਸੋ ਇਹੋ ਜੇ ਆਗੂਆਂ ਨੂੰ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਲਾਈ ਜਾਵੇ ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਗੁਨਾਹ ਹੈ ਕਿ ਕਿਹੋ ਜੀ ਸੇਧ ਆਪਣੀ ਪੀੜ੍ਹੀ ਨੂੰ ਤੇ ਕੌਮ ਨੂੰ ਦੇ ਰਹੇ ਨੇ ਕਿ ਐਡੇ ਐਡੇ ਤੁਸੀਂ ਉਹ ਚੌਧਿਆਂ ਤੇ ਰਹੇ ਹੋ ਤੇ ਤੁਸੀਂ ਇੱਥੇ ਝੂਠ ਬੋਲੀ ਜਾਂਦੇ ਹੋ ਇੱਕ ਮਹੱਲੇ ਦੇ ਝੂਠੇ ਬੰਦੇ ਮੰਗ ਸੋ ਇਸ ਕਰਕੇ ਇਹ ਕੌਮ ਜਿਹੜਾ ਇਹਨਾਂ ਨੇ ਬੱਜਰ ਗੁਨਾਹ ਕੀਤਾ ਸੋ ਕੌਮ ਦੇ ਮਨਾਂ ਦੇ ਵਿੱਚ ਦਰਦ ਵੀ ਆ ਗੁੱਸਾ ਵੀ ਆ ਸੋ ਇਸ ਲਈ ਅਸੀਂ ਇੱਥੇ ਯੂਥ ਕਲਿੱਦਲ ਵੱਲੋਂ ਬੇਨਤੀ ਕਰਨ ਆਏ ਹਾਂ ਜਥੇਦਾਰ ਸਾਹਿਬ ਨੂੰ ਕਿ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਜਰੂਰ ਜਿਹੜੀ ਆ ਬਣਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਕੋਈ ਵੀ ਬੰਦਾ ਇੱਥੇ ਖੜ ਕੇ ਸ੍ਰੀ ਅਕਾਲ ਤਖਤ ਦੇ ਸਾਹਮਣੇ ਝੂਠ ਨਾ ਬੋਲੇ ਦੂਸਰੇ ਪਾਸੇ ਦੁਰਪ੍ਰਤਾਮ ਸਿੰਘ ਡਾਲਾ ਵੱਲੋਂ ਜਿਹੜਾ ਬਾਜੀ ਕੋਲੇ ਆਪੇ ਜਾ ਰਹੇ ਨੇ ਕਿਸੇ ਕੰਮ ਤੋਂ ਕਰ ਰਹੇ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਵੀ ਇੱਥੋਂ ਹੁਕਮ ਹੋਏ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਹੈ ਸਾਰੀ ਸੇਵਾ ਪੂਰੀ ਕੀਤੀ ਗਈ ਹੈ ਸਾਰੀਆਂ ਗੱਲਾਂ ਇਨ ਬਿਨ ਮੰਨੀਆਂ ਗਈਆਂ ਨੇ ਜਿਹੜੀਆਂ ਕੋਈ ਟੈਕਨੀਕਲ ਦਿੱਕਤਾਂ ਸੀ ਉਹ ਵੀ ਉਹਨਾਂ ਦੇ ਜ਼ਿੰਮੇਵਾਰ ਸਾਹਿਬਾਨ ਦੇ ਧਿਆਨ ਚ ਲਿਆਂਦੀ ਗਈ ਸੀ ਜਿਹੜੀਆਂ ਕੋਰਟ ਦੇ ਜੋ ਕੋਈ ਮਸਲੇ ਸੀਗੇ ਜਿਹੜੀ ਕਮੇਟੀ ਆ ਉਹ ਵੀ ਸਾਰੀ ਜਿਹੜੀ ਅਜਰਬਰ ਲਾਏਗੇ ਨੇ ਸਾਰੀ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਅਕਾਲੀ ਦਲ ਦੀ ਵੱਖ-ਵੱਖ ਅਜਰਬਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਸੋ ਉਸ ਤੋਂ ਬਾਅਦ ਜੇ ਕੋਈ ਹੁਕਮ ਨਹੀਂ ਮੰਨਦਾ ਕੋਈ ਬਾਕੀ ਸੁਰਲਾਪਦਾ ਇਹ ਤਾਂ ਹੁਣ ਵਹਿਤਰ ਉਹੀ ਦੱਸ ਸਕਦਾ ਕਿਉਂ ਕਿਉਂ ਕਰ ਰਹੇ ਨੇ ਪਰ ਮੈਂ ਸਮਝਦਾ ਦੀ ਪੂਰੀ ਕੌਮ ਖਾਸ ਕਰਕੇ ਸ਼੍ਰੋਮਣੀ ਕਲਦਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤਤਾ ਕੋਕੀ ਗੁਰੂ ਸਾਹਿਬ ਦੀ ਇੱਥੇ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਤਾਬੇ ਮੈਟਿਚ ਬਣਾਈ ਹੋਈ ਪਾਰਟੀ ਆ ਸੋ ਗੁਰੂ ਸਾਹਿਬ ਆਪ ਕਿਰਪਾ ਕਰਨ ਹੋਈਆਂ ਗਲਤੀਆਂ ਹੋਈਆਂ ਜਿਹੜੀਆਂ ਭੁੱਲਾਂ ਉਹ ਬਖਸ਼ਣ ਕਿਉਂਕਿ ਸਾਰੀ ਖਿਮਾ ਜਾਂਚਣਾ ਵੀ ਕੀਤੀ ਗਈ ਆ ਭੁੱਲਾਂ ਵੀ ਬਖਸ਼ਾਈਆਂ ਗਈਆਂ ਨੇ ਝੋਲੀ ਅੱਡ ਕੇ ਮਾਫੀ ਵੀ ਮੰਗੀ ਗਈ ਆ ਬਣਦੀ ਸਜ਼ਾ ਵੀ ਪੂਰੀ ਕੀਤੀ ਗਈ ਆ ਸੋ ਅੱਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦੇ ਦਰਤੇ ਅਸੀਂ ਵੀ ਯੂਥ ਕਾਲੇਦਲ ਵੱਲੋਂ ਅੱਜ 6ਵੇਂ ਪਾਸੇ ਦੇ ਦਰਤੇ ਹੁਣ ਅਰਦਾਸ ਕਰਨ ਜਾਵਾਂਗੇ ਗੁਰੂ ਸਾਹਿਬ ਪੂਰੀ ਕੌਮ ਤੇ ਕਿਰਪਾ ਕਰਨ ਸਰਬੱਤ ਦਾ ਭਲਾ ਕਰਨ ਤੇ ਅਕਾਲੀ ਦਲ ਨੂੰ ਚੜ੍ਹਦੀ ਕਲਾ ਬਖਸ਼ੀ ਸਭਾ ਵੱਲੋਂ 28 ਤਰੀਕ ਦੀ ਮੀਟਿੰਗ ਸੱਦੀ ਗਈ ਸੀ ਕਿਹਨਾਂ ਚੇਤੇ ਅੱਜ ਵੀ ਉਹ ਕੈਨਸਲ ਕਰ ਦਿੱਤੀ ਜਾਂਦੀ ਹੈ ਮੈਨੂੰ ਵੈਸੇ ਇਹਦੇ ਬਾਰੇ ਨਹੀਂ ਪਤਾ ਕਿ ਉਹ ਕੈਨਸਲ ਕਰ ਦਿੱਤੀ ਗਈ ਹੈ 28 ਵਾਲੀ ਕਿਉਂਕਿ ਇਹ ਤੁਹਾਡੇ ਹੁਣ ਮਨੁਮਾਦਮ ਰਾਈ ਹੋਣੀ ਪਤਾ ਲੱਗਿਆ ਮੈਂ ਝੂਠ ਨਹੀਂ ਬੋਲ ਰਿਹਾ ਮੈਂ ਸ੍ਰੀ ਕਲਤਾ ਸਾਹਿਬ ਦੇ ਹਰਮੰਦਰ ਸਾਹਿਬ ਦੇ ਸਾਹਮਣੇ ਖੜਾ ਸੱਦੀ ਗਈ ਸੀ ਉਹ ਵੀ ਅਸੀਂ ਮੀਡੀਆ ਰਾਈ ਦੇਖਿਆ ਕੈਨਸਲ ਜਾਂ ਅੱਗੇ ਪਾਈ ਗਈ ਆ ਇਹ ਵੀ ਜਨਾ ਤੁਸੀਂ ਮੈਨੂੰ ਦੱਸਿਆ ਮੈਂ ਇਹਦੇ ਬਾਰੇ ਨਹੀਂ ਪਤਾ